ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਵਾਹਿਗੁਰੂ।
ਬਾਪੂ ਜੀ, ਬਾਪੂ ਜੀ, ਤੁਸੀਂ ਇਹ ਰਾਹ ਛੱਡ ਦਿਓ, ਤੁਹਾਡੇ ਸੱਟ ਵੱਜ ਜਾਣੀ ਹੈ।
ਹੌਲੀ ਹੌਲੀ, ਮੈਂ ਹੁਣ ਨਹੀਂ ਦੌੜ ਸਕਦਾ, ਮੇਰਾ ਸਾਹ ਚੜ੍ਹ ਗਿਆ ਹੈ। ਬਾਪੂ ਜੀ, ਤੁਹਾਡੇ ਕੋਲ ਪਾਣੀ ਹੋਏਗਾ?
ਹਾਂ ਪੁੱਤ, ਹੈਗਾ ਮੇਰੇ ਕੋਲ ਪਾਣੀ, ਆ ਲੈ, ਬੈਠ ਕੇ ਪੀ ਲੈ।
ਸ਼ੁਕਰਾਨਾ ਬਾਪੂ ਜੀ।
<laughs> ਪੁੱਤਰ ਜੀ, ਜਿਹੜੇ ਪ੍ਰੇਮ ਦੇ ਰਾਹ ਤੇ ਤੁਰਦੇ ਨੇ ਨਾ, ਉਹ ਸੱਟਾਂ ਤੋਂ ਨਹੀਂ ਡਰਦੇ, ਸਗੋਂ ਸੀਸ ਤਲੀ ਤੇ ਧਰ ਕੇ ਤੁਰਦੇ ਨੇ।
ਸੀਸ ਤਲੀ ਤੇ ਏਦਾਂ ਵੀ ਕਰ ਸਕਦਾ ਹੈ ਕੋਈ?
ਹਾਂਜੀ, ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਤੁਸੀਂ ਕਦੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਾਂ ਨਹੀਂ ਸੁਣਿਆ?
ਸੁਣਿਆ ਤਾਂ ਹੈ, ਪਰ ਕਦੇ ਸਾਖੀ ਨਹੀਂ ਸੁਣੀ।
ਤੁਸੀਂ ਸੁਣਾਓ ਬਾਪੂ ਜੀ, ਅੱਜ ਸਾਡੀ ਛੁੱਟੀ ਹੈ।
ਅੱਛਾ ਜੀ, ਚਲੋ, ਕੀ ਪਤਾ ਮਹਾਰਾਜ ਨੇ ਅਜਿਹੀ ਸੇਵਾ ਲੈਣੀ ਹੋਵੇ।
ਪਰ ਬਾਪੂ ਜੀ, ਸ਼ੁਰੂ ਤੋਂ ਸੁਣਾਇਓ।
ਆਓ ਬੱਚਿਓ, ਆਓ ਸੁਣਾਵਾਂ।
ਬਾਬਾ ਖੰਡੇ ਵਾਲਾ ਲੜ ਗਿਆ ਬਿਨ ਸੀਸ ਤੋਂ, ਇੱਕ ਬਾਬਾ ਖੰਡੇ ਵਾਲਾ ਲੜ ਗਿਆ ਬਿਨ ਸੀਸ ਤੋਂ, ਇੱਕ ਬਾਬਾ ਖੰਡੇ ਵਾਲਾ।
ਪਿੰਡ ਪਹੁਵਿੰਡ ਦੇ ਰਹਿਣ ਵਾਲੇ ਭਾਈ ਭਗਤਾ ਜੀ ਤੇ ਮਾਤਾ ਜਿਉਣੀ ਜੀ ਦੇ ਘਰ ਮਾਘ ਮਹੀਨੇ ਸੰਨ 1682 ਨੂੰ ਇੱਕ ਬੱਚੇ ਨੇ ਜਨਮ ਲਿਆ, ਜਿਸ ਦਾ ਨਾਮ ਦੀਪਾ ਰੱਖਿਆ, ਜੋ ਕਿ ਆਮ ਬਾਲਕਾਂ ਵਰਗਾ ਨਹੀਂ ਸੀ। ਸ਼ਾਂਤ ਤੇ ਸਬਰ ਵਿੱਚ ਰਹਿਣ ਵਾਲਾ, ਲੱਕੜ ਦੀਆਂ ਕਿਰਪਾਨਾਂ ਤੇ ਖੰਡੇ ਬਣਾ ਕੇ ਉਹਨਾਂ ਨਾਲ ਖੇਡਣਾ।
ਸਾਰਾ ਦਿਨ ਸੁੰਦਰ ਲਿਖਾਈ ਦਾ ਅਭਿਆਸ ਕਰਨਾ ਤੇ ਮਾਂ ਨੂੰ ਗੁਰਬਾਣੀ ਦੇ ਸਵਾਲਾਂ ਬਾਰੇ ਪੁੱਛਣ ਤੇ ਮਾਂ ਨੇ ਕਹਿਣਾ, ਇਹ ਗੁਰਬਾਣੀ ਦੇ ਅਰਥ ਤੂੰ ਗੁਰੂ ਸਾਹਿਬ ਨੂੰ ਪੁੱਛ ਲਵੀਂ। ਇਸ ਤਰ੍ਹਾਂ ਮਾਂ ਵੱਲੋਂ ਅਨੰਦਪੁਰ ਸਾਹਿਬ ਜਾਣ ਦਾ ਇਸ਼ਾਰਾ ਹੋ ਗਿਆ। ਸਾਰਾ ਪਰਿਵਾਰ 1699 ਨੂੰ ਅਨੰਦਪੁਰ ਸਾਹਿਬ ਆਇਆ। ਉਦੋਂ ਇਹ ਬਾਲਕ ਜਵਾਨੀ ਵਿੱਚ ਪੈਰ ਰੱਖ ਰਿਹਾ ਸੀ। ਦੀਵਾਨ ਦੇ ਬਾਹਰ ਇੱਕ ਸਿੰਘ ਨੇ ਆਵਾਜ਼ ਲਗਾਈ, ਗੁਰੂ ਸਾਹਿਬ ਦੀਵਾਨ ਸਜਾ ਰਹੇ ਹਨ, ਸੰਗਤ ਜਲਦੀ ਤੋਂ ਜਲਦੀ ਦੀਵਾਨ ਵਿੱਚ ਪਹੁੰਚੋ। ਮਹਾਰਾਜ ਦਸ਼ਮੇਸ਼ ਪਾਤਸ਼ਾਹ ਦਾ ਦੀਵਾਨ ਸਜ ਰਿਹਾ ਸੀ। ਸਭ ਸੰਗਤਾਂ ਦਰਸ਼ਨਾਂ ਲਈ ਉਤਾਵਲੀਆਂ ਨੇ। ਇਹ 17 ਸਾਲਾ ਨੌਜਵਾਨ ਸੰਗਤ ਦੀ ਭੀੜ ਵਿੱਚੋਂ ਸਿਰ ਚੁੱਕ ਕੇ ਵੇਖਦਾ ਹੈ ਤਾਂ ਸਾਹਮਣੇ ਉਹਨੂੰ ਨੂਰਾਨੀ ਚਿਹਰੇ ਦੇ ਦਰਸ਼ਨ ਹੁੰਦੇ ਹਨ। ਜਦ ਉਸ ਨੇ ਦੀਵਾਨ ਵਿੱਚ ਪਹਿਲੀ ਵਾਰ ਮਹਾਰਾਜ ਦੇ ਦਰਸ਼ਨ ਕੀਤੇ ਤਾਂ ਉਹ ਦੇਖਦਾ ਹੀ ਰਹਿ ਗਿਆ ਤੇ ਉਸ ਤੋਂ ਕੁਝ ਬੋਲਿਆ ਹੀ ਨਹੀਂ ਗਿਆ। ਦੀਪੇ ਨੇ ਸੱਚੇ ਪਾਤਸ਼ਾਹ ਤੋਂ ਅੰਮ੍ਰਿਤ ਛਕਿਆ ਤੇ ਦੀਪੇ ਤੋਂ ਭਾਈ ਦੀਪ ਸਿੰਘ ਬਣ ਗਿਆ। ਅੰਮ੍ਰਿਤ ਪਾਨ ਕਰਨ ਤੋਂ ਬਾਅਦ ਉਹ ਭਾਈ ਮਨੀ ਸਿੰਘ ਜੀ ਦੀ ਸੰਗਤ ਵਿੱਚ ਆਏ। ਉਹਨਾਂ ਨੂੰ ਭਾਈ ਸਾਹਿਬ ਜੀ ਨੇ ਦੋ ਕਲਮਾਂ ਦੇ ਕੇ ਕਿਹਾ ਕਿ ਇਹ ਗੁਰੂ ਸਾਹਿਬ ਜੀ ਨੇ ਆਪ ਦਿੱਤੀਆਂ ਹਨ, ਤੁਸੀਂ ਇਹਨਾਂ ਨਾਲ ਵੱਡੇ ਗ੍ਰੰਥਾਂ ਨੂੰ ਲਿਖਣਾ ਹੈ।
ਇੱਕ ਬਾਬਾ ਖੰਡੇ ਵਾਲਾ ਲੜ ਗਿਆ ਬਿਨ ਸੀਸ ਤੋਂ, ਇੱਕ ਬਾਬਾ ਖੰਡੇ ਵਾਲਾ ਲੜ ਗਿਆ ਬਿਨ ਸੀਸ ਤੋਂ, ਇੱਕ ਬਾਬਾ ਖੰਡੇ ਵਾਲਾ।